ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਇਹ ਮਿੱਤਰ ਆ ਜੀ, ਆਪਣਾ ਦੋਸਤ ਆ ਬਾਈ ਗੁਰਮੀਤ, ਤਲਵੰਡੀ ਸਾਬੋ ਤੋਂ ਹੀ ਆ। ਤੇ ਬਾਈ ਮੈਨੂੰ ਹੋ ਗਿਆ ਮਹੀਨਾ ਕੁ ਲੱਭਦੇ ਨੂੰ ਕਿ ਯਾਰ ਇੱਕ ਦਿਨ ਥਿਆਇਆ ਸੀ ਥੋੜਾ ਜਿਹਾ ਮੈਂ ਬਾਈ ਨੂੰ ਤੁਰਿਆ ਜਾਂਦਾ।
ਇਸ ਵਾਰ ਵੀ ਮੰਡੀ 'ਚ ਲੱਭਿਆ, ਮੈਂ ਤੇ ਆਏ ਨਹੀਂ।
ਤੇ ਇੱਕ ਬੇਨਤੀ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਵੀਰੇ, ਤੇ ਬਾਈ ਵੀਡੀਓ ਨੂੰ ਦੱਬ ਕੇ ਲਾਇਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ, GS motors Talwandi Sabo. ਠੀਕ ਹੈ ਗੱਲ, ਬੇਨਤੀ ਹੱਥ ਬੰਨ੍ਹ ਕੇ ਬਾਈ, ਤੇ ਆਹ ਵੀਡੀਓ ਦੀ ਧੂੜ ਕੱਢ ਦਿਓ ਬਾਈ ਬਣ ਕੇ, ਰਿਕਵੈਸਟ ਹੀ ਹੈ। ਤੇ ਹਾਂ, ਇੱਕ ਗੱਲ ਹੋਰ ਆ, ਜੇ ਤੁਸੀਂ ਬਾਹਲਾ ਨਹੀਂ ਮੰਗਦਾ ਸੋ ਜੇ 30K plus ਕਰਦੇ ਹੋ, ਠੀਕ ਹੈ, ਮੈਂ ਵਾਅਦਾ ਕਰਦਾ, ਮੈਂ ਪਰਚੀਆਂ ਪਾ ਕੇ ਮੈਂ ਗਿਫਟ ਆਪਦੇ ਵੱਲੋਂ ਤਾਂ ਅਗਲੀ ਵੀਡੀਓ ਮਤਲਬ ਬਾਈ ਦੇ ਘਰੇ ਭੇਜਾਂਗੇ ਆਪਾਂ, ਜਿਹੜੇ ਬਾਈ ਦਾ ਨਾਂ ਨਿਕਲਿਆ।
ਬਾਈ ਨੇ ਦੇਖੋ ਬਹੁਤ ਹੀ ਵੱਡਾ ਐਲਾਨ ਕੀਤਾ।
ਨੰਬਰ ਪੰਜਾਬ ਆ।
ਠੀਕ ਹੈ ਜੀ।
ਕਹਿ ਦੇਗਾ 2006 ਮਾਡਲ ਟਰੈਕਟਰ ਨਾ ਹੋ ਜੂਗਾ।
2006 ਮਾਡਲ ਇਹ, ਪਰ ਇਹ ਜਿਹੜੇ ਹਿਸਾਬ ਦੀ ਕੰਡੀਸ਼ਨ ਆ, ਲੱਗਦਾ ਤਾਂ ਹੈ ਨਹੀਂ 6 ਮਾਡਲ ਹੈ ਬਾਈ।
ਉਹ 6 ਮਾਡਲ ਆ ਭਰਾਵਾ ਦੇਖ।
ਬਾਈ, ਪੇਂਟ ਤਾਂ ਹੋਇਆ ਹੋਊ ਯਾਰ।
ਨਹੀਂ ਹੋਇਆ ਯਾਰ।
ਹੈਂ?
ਨਹੀਂ ਹੋਇਆ।
ਇੰਨਾ ਸੋਹਣਾ ਕਿਵੇਂ ਪਿਆ ਫਿਰ ਇਹ?
ਇਹ ਬੜੇ ਬਾਈ ਦੁਨੀਆ ਧੀਂਗ ਤੋਂ ਧੀਂਗ ਪਈ ਹੈ। ਸਾਡੇ ਇੱਥੇ 95 ਮਾਡਲ ਫੋਰਡ ਆ।
ਉਹ 22 ਮਾਡਲ ਹੈ, 6 ਮਾਡਲ ਆ, ਲੱਗਦਾ ਇਹ ਆ 22 ਮਾਡਲ ਆ। ਅਸੀਂ ਪਹਿਲਾਂ ਪਹਿਲਾਂ ਗੱਲਾਂ ਕਰਕੇ ਹਟੇ ਆ।
ਤੂੰ ਇੱਕ ਸ਼ੌਂਕੀ ਬੰਦਾ ਦੇਖ, 30,000 ਰੁਪਏ ਕਿਸੇ ਨੇ ਨਾ ਪਾਵਰ ਸਟੀਅਰਿੰਗ ਤੇ, 25,000 ਰੁਪਏ ਕਿਸੇ ਨੇ ਪਾਸਿੰਗ ਵਧਾਈ ਹੈ ਇਹਦੀ।
ਸਪੈਸ਼ਲ। ਠੀਕ ਹੈ ਜੀ।
2026 ਤੱਕ ਪਾਸਿੰਗ ਪਈ ਹੈ ਇਹਦੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਗੁਰਮੀਤ ਸਿੰਘ GS motor Talwandi Sabo ਤੋਂ। ਅੱਜ ਮੈਂ ਸਪੈਸ਼ਲੀ ਆਇਆ ਕਿਸੇ ਖਾਸ ਬੰਦੇ ਦੇ ਘਰ, ਜਿਹਨੂੰ ਕਿ ਕੱਲਾ ਕੱਲਾ ਬੰਦਾ ਜਾਣਦਾ ਟਰੈਕਟਰ ਮੰਡੀ ਦੇ ਵਿੱਚ। ਕੋਈ ਵੀ ਵੀਰ ਇਹ ਤਲਵੰਡੀ ਸਾਬੋ ਟਰੈਕਟਰ ਮੰਡੀ ਵਿੱਚ ਆਉਂਦਾ ਤਾਂ ਸਭ ਤੋਂ ਪਹਿਲਾਂ ਉਸੇ ਇਨਸਾਨ ਨੂੰ ਲੱਭਦਾ ਜਿਹਦੇ ਨਾਲ ਆਪਾਂ ਅੱਜ ਗੱਲਬਾਤ ਕਰਨੀ ਹੈ। ਤੇ ਬਾਈ ਨੇ ਘਰੇ ਵੀ ਟਰੈਕਟਰਾਂ ਦੀ ਜਿਹੜੀ ਮੰਡੀ ਲਾਈ ਹੋਈ ਹੈ ਤੇ ਟਰੈਕਟਰ ਬਹੁਤ ਹੀ ਜ਼ਿਆਦਾ ਬਾਈ ਕੋਲੇ ਸੋਹਣੇ ਨੇ। ਬਾਈ ਨਾਲ ਗੱਲਬਾਤ ਕਰਾਂਗੇ ਤਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਦਾ ਚਿਹਰਾ। ਸਭ ਤੋਂ ਪਹਿਲਾਂ ਬਾਈ ਜੀ ਨੂੰ ਸਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਸ਼ਰਮਾ ਜੀ, ਠੀਕ ਹੋ ਜੀ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਵਧੀਆ ਜੀ। ਸਪੈਸ਼ਲ ਬਾਈ ਦੇ ਘਰੇ ਆਏ ਅੱਜ।
ਜ਼ਰੂਰ ਜ਼ਰੂਰ, ਹੋ ਠੀਕ ਹੋ?
ਵਧੀਆ ਬਾਈ ਜੀ। ਮੈਂ ਆਏ ਵਾਰ ਜਿਹੜਾ ਬਾਈ ਨੂੰ ਮੰਡੀ 'ਚ ਲੱਭਦਾ ਸੀ, ਪਰ ਬਾਈ ਇੱਥੇ ਆਉਂਦਾ ਨਹੀਂ ਸੀ। ਸਪੈਸ਼ਲੀ ਬਾਈ ਦੇ ਘਰੇ ਆਇਆ ਅੱਜ ਟਰੈਕਟਰਾਂ ਦੀ ਵੀਡੀਓ ਬਣਾਉਣ। ਹੋਰ ਪੂਰਾ ਜਮਾ ਛਾਪਾ ਮਾਰਿਆ ਬਾਈ ਨੂੰ, ਰੰਗੇ ਹੱਥੀਂ ਫੜਿਆ।
ਛਾਪਾ ਮਾਰਿਆ ਘਰੇ ਆ ਕੇ ਨਾ ਬਾਈ, ਨੇੜੇ ਲਿਆ ਕੈਮਰਾ, ਲਿਆ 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 ਲਿਆ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਇਹ ਮਿੱਤਰ ਆ ਜੀ, ਆਪਣਾ ਦੋਸਤ ਆ ਬਾਈ ਗੁਰਮੀਤ, ਤਲਵੰਡੀ ਸਾਬੋ ਤੋਂ ਹੀ ਆ। ਤੇ ਬਾਈ ਮੈਨੂੰ ਹੋ ਗਿਆ ਮਹੀਨਾ ਕੁ ਲੱਭਦੇ ਨੂੰ ਕਿ ਯਾਰ ਇੱਕ ਦਿਨ ਥਿਆਇਆ ਸੀ ਥੋੜਾ ਜਿਹਾ ਮੈਂ ਬਾਈ ਨੂੰ ਤੁਰਿਆ ਜਾਂਦਾ।
ਇਸ ਵਾਰ ਵੀ ਮੰਡੀ 'ਚ ਲੱਭਿਆ, ਮੈਂ ਤੇ ਆਏ ਨਹੀਂ।
ਤੇ ਇੱਕ ਬੇਨਤੀ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਵੀਰੇ, ਤੇ ਬਾਈ ਵੀਡੀਓ ਨੂੰ ਦੱਬ ਕੇ ਲਾਇਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ, GS motors Talwandi Sabo. ਠੀਕ ਹੈ ਗੱਲ, ਬੇਨਤੀ ਹੱਥ ਬੰਨ੍ਹ ਕੇ ਬਾਈ, ਤੇ ਆਹ ਵੀਡੀਓ ਦੇ ਧੂੜ ਕੱਢ ਦਿਓ ਬਾਈ ਬਣ ਕੇ, ਰਿਕਵੈਸਟ ਹੀ ਹੈ। ਤੇ ਹਾਂ, ਇੱਕ ਗੱਲ ਹੋਰ ਆ, ਜੇ ਤੁਸੀਂ ਬਾਹਲਾ ਨਹੀਂ ਮੰਗਦਾ ਸੋ ਜੇ 30K plus ਕਰਦੇ ਹੋ, ਠੀਕ ਹੈ, ਮੈਂ ਵਾਅਦਾ ਕਰਦਾ, ਮੈਂ ਪਰਚੀਆਂ ਪਾ ਕੇ ਮੈਂ ਗਿਫਟ ਆਪਦੇ ਵੱਲੋਂ ਤਾਂ ਅਗਲੀ ਵੀਡੀਓ ਮਤਲਬ ਬਾਈ ਦੇ ਘਰੇ ਭੇਜਾਂਗੇ ਆਪਾਂ, ਜਿਹੜੇ ਬਾਈ ਦਾ ਨਾਂ ਨਿਕਲਿਆ।
ਬਾਈ ਨੇ ਦੇਖੋ ਬਹੁਤ ਹੀ ਵੱਡਾ ਐਲਾਨ ਕੀਤਾ, ਅੱਜ ਤੱਕ ਕਿਸੇ ਵੀ ਵੀਰ ਨੇ ਇਦਾਂ ਨਹੀਂ ਕੀਤਾ ਹੋਣਾ। ਤਾਂ ਬਾਈ ਜੀ, ਅੱਜ ਆਪਾਂ ਕਿਹੜੇ ਕਿਹੜੇ ਟਰੈਕਟਰ ਦੇਣੇ, ਗਿਫਟ ਕੀ ਦੇਣਾ ਨਾਲ?
ਗਿਫਟ ਤੁਹਾਨੂੰ ਦੇਵਾਂਗੇ, ਉਹ ਪਿਆ ਟਰੈਕਟਰ ਨਾਲ ਟਰੈਕਟਰ ਵੀ ਦੇਵਾਂਗੇ ਅੱਜ ਆਪਾਂ।
ਅੱਜ ਬਾਈ ਨੇ ਆਪਾਂ ਨੂੰ ਸਪੈਸ਼ਲ ਜਿਹੜੀ ਖਾਸ ਤੋਹਫਾ ਵੀ ਦੇਣਾ ਇੱਕ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ ਇਹਨਾਂ ਚੋਂ ਪਸੰਦ ਕਰਕੇ ਜਾਂ ਕੋਈ ਹੋਰ ਵੀ, ਤਾਂ ਬਾਈ ਦਾ ਨੰਬਰ ਵੀ ਆਪਾਂ ਵੀਡੀਓ 'ਚ ਦੱਸਾਂਗੇ। ਤਾਂ ਬਾਈ ਜੀ, ਕਰੀਏ ਸਟਾਰਟ ਵੀਡੀਓ?
ਆਪਾਂ ਨਾ ਗੁਰਮੀਤ, ਇੱਕ ਗਿਫਟ ਦੇਣ ਦੀ ਸਕੀਮ ਸੀ ਮੇਰੀ ਕਿ ਯਾਰ ਟਰੈਕਟਰ ਤਾਂ ਚਲੋ ਠੀਕ ਹੈ, ਜਦੋਂ ਬੰਦਾ ਘਰੇ ਬੈਠਾ, ਗੈਸਟ ਰੂਮ 'ਚ ਬੈਠਾ ਜਾਂ ਬੈਡਰੂਮ 'ਚ ਬੈਠਾ, ਮੇਰਾ ਗਿਫਟ ਸਾਹਮਣੇ ਪਿਆ ਹੋਵੇ ਤੇ ਬੰਦੇ ਨੂੰ ਪਏ ਨੂੰ ਜਾਂ ਬੈਠੇ ਨੂੰ ਦਿਸੇ ਕਿ ਯਾਰ ਹਾਂ, ਉਹ ਚੱਲ ਸ਼ਰਮੇ ਟਰੈਕਟਰ ਲਿਆਏ ਸੀ, ਆ ਸ਼ਰਮੇ ਨੇ ਗਿਫਟ ਭੇਜਿਆ ਸੀ।
ਹਾਂਜੀ ਹਾਂਜੀ ਗਿਫਟ ਤਾਂ ਚਾਹੇ ਯਾਰ ਛੋਟੀ ਚੀਜ਼ ਵੀ ਹੋਵੇ, ਗਿਫਟ ਦਿਲੋਂ ਹੀ ਦਿੱਤਾ ਜਾਂਦਾ।
ਭਾਵੇਂ ਯਾਰ ਭਾਵੇਂ ਬਾਈ ਯਾਰ ਸਕੂਲ 'ਚੋਂ ਪੈਨਸਲ ਮਿਲ ਜੇ, ਉਹਦਾ ਵੀ ਨਹੀਂ ਕੋਈ ਉਹ ਹੁੰਦਾ ਹਨਾ ਬਾਈ।
ਹਾਂ, ਨਾ ਨਾ, ਸਹੀ ਗੱਲ ਆ ਵੀਰ। ਬਾਕੀ ਮਤਲਬ ਤੁਹਾਨੂੰ ਤਾਂ ਹਰੇਕ ਲੋਕ ਹੀ ਪਸੰਦ ਕਰਦੇ ਆ, ਇੱਥੇ ਵੀ ਬਾਹਰ ਵੀ ਤੁਹਾਡੀਆਂ ਵੀਡੀਓ ਮੈਂ ਸੁਣਿਆ ਵੀ ਬਹੁਤ ਜ਼ਿਆਦਾ ਚੱਲਦੀਆਂ।
ਤੇ ਹਾਂ, ਉਹ ਚਲੋ ਕਿਰਪਾ।
ਤੁਹਾਨੂੰ ਬਾਹਰ ਜਾਣਦੇ ਆ ਸਾਰੇ, ਮੈਨੂੰ ਵੀ ਬਹੁਤ ਫੋਨ ਆਇਆ ਵੀ ਸ਼ਰਮੇ ਬਾਈ ਦਾ ਨੰਬਰ ਦਿਓ, ਤੇ ਸਪੈਸ਼ਲੀ ਅੱਜ ਆਪਾਂ ਸਾਰੇ ਭਰਾਵਾਂ ਨੂੰ ਦੇਣਾ ਨੰਬਰ ਤੇ ਬਾਈ ਜੀ।
ਨਹੀਂ ਨਹੀਂ ਯਾਰ ਬਾਈ ਜੀ, ਸਭ ਤੋਂ ਵੱਡੀ ਗੱਲ ਆ, ਤੁਹਾਡੇ ਸਾਹਮਣੇ ਪਾਏ ਨਾ ਘਰੇ ਵਾਲੇ ਕੱਪੜੇ, ਸਾਰਾ 30 ਰੁਪਏ ਮੀਟਰ ਵਾਲਾ ਬਾਈ, ਝੂਠ ਨਹੀਂ ਮਾਰਦਾ ਕੋਈ, ਆਪਣੇ ਕੋਲ ਘਰੇ ਆ ਕੇ ਦੇਖੋ, ਨਾਰਮਲ ਕੰਮ ਆ ਵੀਰੇ।
ਹਾਂਜੀ ਹਾਂਜੀ।
ਹਾਂ, ਜੋ ਕੋਈ ਦੂਰੋਂ ਆਉਂਦਾ ਵੀਰੇ, ਠੀਕ ਹੈ ਗੱਲ, ਇਹ ਨਾ ਸਮਝਿਓ ਕਿ ਅਸੀਂ ਕਿੱਥੇ ਰਵਾਂਗੇ ਯਾਰ ਜੇ ਅਸੀਂ ਹਨੇਰਾ ਹੋ ਗਿਆ। ਤੁਹਾਡੇ ਭਰਾ ਦਾ ਘਰ ਦਾ ਮਕਾਨ ਦਾ ਦਰਵਾਜ਼ਾ ਖੁੱਲ੍ਹਾ ਹੀ ਰਹਿੰਦਾ। ਮੇਰੇ ਕੋਲ ਰਹਿਣ ਦੀ ਰਿਹਾਇਸ਼ ਤੁਹਾਡੇ ਵਾਸਤੇ ਹੈਗੀ ਆ ਵੀਰੇ, ਮੈਂ ਸਪੈਸ਼ਲ ਕਮਰਾ ਬਣਾਇਆ ਤੁਹਾਡੇ ਵਾਸਤੇ। ਤੁਹਾਡੇ ਨਾਲ ਮੈਂ ਸ਼ਰਮਾ ਯਾਰ, ਮੈਨੂੰ ਕੁੱਤਾ ਨਹੀਂ ਜਾਣਦਾ ਸੀ ਬਾਈ ਯਾਰ, ਸੱਚੀ ਗੱਲ ਹੈ।
ਬਾਈ ਹੁਣ ਤਾਂ ਸਾਨੂੰ ਬਹੁਤ ਲੋਕ ਜਾਣਦੇ ਆ।
ਹੁਣ ਇਹਨਾਂ ਦੀ ਕਿਰਪਾ ਮਹਾਰਾਜ, ਕਿਰਪਾ ਤੁਹਾਡੀ ਬਾਈ, ਕਿਰਪਾ।
ਹੁਣ ਤਾਂ ਤੁਹਾਨੂੰ ਲੱਭਦਾ ਵੀ ਪਹਿਲਾਂ ਜੇ ਮੰਡੀ ਜਾਣਾ ਸ਼ਰਮੇ ਬਾਈ ਕੋਲੇ ਜਾਣਾ, ਫਿਰ ਅੱਗੇ ਤੇ ਗੱਲ ਕਰਦਾ।
ਹਾਂ, ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਆ ਫੋਨ, ਲੋਨ ਫਾਈਨੈਂਸ ਵੀ ਹੋ ਜਾਂਦਾ ਹੁੰਦਾ, ਕੱਟਿਆ ਵੀ ਜਾਂਦਾ ਫੋਨ, ਹਾਂ ਸੌਰੀ, ਟਰੈਕਟਰ ਕੱਟਿਆ ਵੀ ਜਾਂਦਾ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਗੱਲ ਬਾਈ, ਤੇ ਜਾਇਜ਼ ਰੇਟ ਤੇ ਦਿੰਦੇ ਆ ਵੇ ਤੇ ਦਵਾਉਂਦੇ ਵੀ ਆ ਬਾਈ।
ਟਰੈਕਟਰ ਵੇਚਦੇ ਬਹੁਤ ਹੋ ਬਾਈ ਤੁਸੀਂ, ਮੈਂ ਤਾਂ ਸੁਣਿਆ।
ਚਲੋ ਕਿਰਪਾ ਮਹਾਰਾਜ ਦੀ। ਤੇ ਬਾਈ ਜਿਹੜੇ ਵੀਡੀਓ ਦੇਖ ਰਹੇ ਆ ਬਾਈ, ਤੁਹਾਡੇ ਸਿਰ ਤੇ ਹੀ ਸ਼ਰਮਾ ਸ਼ਰਮਾ, ਨਹੀਂ ਮੈਂ ਇਕੱਲਾ ਕੁਝ ਵੀ ਨਹੀਂ ਹੈਗਾ।
ਸਹੀ ਗੱਲ ਹੈ।
ਆਪਾਂ ਬਾਈ ਕਿਤੇ ਮਾਣ ਨਹੀਂ ਕੀਤਾ ਕਿ ਮੇਰੀ ਵੀਡੀਓ ਤੇ ਲੱਖ ਵਿਊ ਆ ਜਾਂਦੇ, ਦੋ ਆ ਜਾਂਦੇ, ਤਿੰਨ ਆ ਜਾਂਦੇ, ਕੁਝ ਵੀ ਆ ਜਾਂਦਾ, ਆਪਾਂ ਮਾਣ ਨਹੀਂ ਕੀਤਾ।
ਹਾਂਜੀ ਹਾਂਜੀ।
ਬਾਹਲੇ ਕੀ ਕਰਦੇ ਆ ਬਾਈ, ਤੜਕੇ ਪਾ ਲੈਣਗੇ 4000 ਦਾ ਸੂਟ ਆ ਤੇ ਮਤਲਬ ਤੇਰੇ ਨਾਲ ਲੱਗਣੋਂ ਪਰਹੇਜ਼ ਕਰਨਗੇ ਉਹ ਕਿ ਅਸੀਂ ਯੂਟਿਊਬਰ ਹਾਂ, ਅਸੀਂ ਪਤਾ ਨਹੀਂ ਕੀ ਆ ਯਾਰ।
ਸਹੀ ਗੱਲ ਹੈ ਬਾਈ।
ਇਹਨਾਂ ਦੇ ਸਿਰ ਤੇ ਤਾਂ ਬਾਈ ਮੈਂ ਬਣਿਆ ਤੇ ਵਿੱਚ ਬਾਊਂਸਰ ਰੱਖ ਲੈਣਗੇ ਤੇਰੇ ਵਰਗੇ ਮੁੰਡੇ 4-4 ਹਜ਼ਾਰ ਤੇ।
ਨਹੀਂ, ਸਹੀ ਗੱਲ ਹੈ ਜੀ।
ਚਲੋ ਮੈਨੂੰ 4000 ਦਾ ਪਤਾ ਨਹੀਂ ਹੈ, ਸੌਰੀ। ਤੇ ਮਤਲਬ ਚਲੋ ਤਨਖਾਹ ਤੇ ਮੁੰਡੇ ਰੱਖ ਲੈਣਗੇ ਤੇਰੇ ਵਰਗੇ ਬਾਊਂਸਰ। ਯਾਰ ਕਿੰਨਾ ਵਾਸਤੇ ਬਾਊਂਸਰ ਰੱਖਣੇ ਆ? ਇਹਨਾਂ ਨੇ ਪਿਆਰ, ਇਹਨਾਂ ਨੇ ਕਾਮਯਾਬ ਕੀਤੇ ਨੇ, ਪਿਆਰ ਦਿੱਤਾ ਇਹਨਾਂ ਕੋਲੇ।
ਬਾਕੀ ਲੋਕਾਂ ਨੇ ਪਿਆਰ ਦਿੱਤਾ ਹਨਾ।
ਉਹਨਾਂ ਘਰੇ ਆ ਕੇ ਦੇਖੋ ਬਾਈ, 40 ਤਾਂ ਮੋਹਰੀਆਂ ਮਿਲਣਗੀਆਂ ਮੇਰੇ ਕੁੜਤੇ ਵੇ ਮੇਰੇ ਤੋਂ।
ਨਹੀਂ, ਅੱਜ ਮੈਂ ਆ ਕੇ ਸਪੈਸ਼ਲੀ ਦੇਖਿਆ ਬਾਈ ਦੇ ਯਾਰ, ਵਧੀਆ ਆਪਾਂ ਨੂੰ ਬਾਈ ਮਿਲਿਆ। ਆਪਾਂ ਨੂੰ ਐ ਨਹੀਂ ਹੈਗਾ ਵੀ ਐਟੀਟਿਊਡ ਆ ਬਾਈ ਕਿਸੇ ਵੀ, ਜਿਹੜਾ ਬਿਲਕੁਲ ਹੀ ਸਿੰਪਲ ਬੰਦਾ, ਬਾਕੀ ਆਪਣੇ ਸਾਹਮਣੇ ਹੀ ਖੜਾ ਬਾਈ।
ਟਰੈਕਟਰ ਆਪਣੇ ਕੋਲੇ ਵਾਧੂ ਆ ਬਾਈ, ਗਡਾਊਨ ਚੋਂ ਕੱਢਣ ਤੇ ਪਰਹੇਜ਼ ਕਰ ਗਿਆ ਥੋੜਾ ਜਿਹਾ। ਅੱਜ ਮੈਂ ਚਾਰ ਟਰੈਕਟਰ ਦਿਖਾਵਾਂ ਇਸ ਵੀਡੀਓ ਦੇ ਵਿੱਚ।
ਹਾਂ
ਇਹ ਟ੍ਰਾਇਲ ਹੀ ਆ ਇਹ ਵੀਡੀਓ ਵਾਸਤੇ ਕਿ ਬਾਈ ਯਾਰ, ਤੇ ਅਗਲੀ ਮੰਡੀ 'ਚ ਮਹੀਨਾ ਹੋ ਗਿਆ ਭਾਲਦੇ ਨੂੰ ਇਹਨੂੰ, ਤੇ ਮੈਨੂੰ ਭਾਲਦਾ ਫਿਰਿਆ ਕਰੇ ਕਿ ਯਾਰ ਸ਼ਰਮਾ ਬਾਈ ਵੀਡੀਓ ਤੇ ਪਿਆਰ ਬਹੁਤ ਮਿਲਿਆ ਤੇਰੀ ਤੇ ਬਾਈ ਬਣ ਕੇ ਵੀਡੀਓ ਬਣਾ।
ਬਹੁਤ ਭਾਲਿਆ ਬਾਈ ਤੈਨੂੰ।
ਤੇ ਬਾਈ ਬਣ ਕੇ ਬੇਨਤੀ ਕਰਦਾ ਹੱਥ ਬੰਨ੍ਹ ਕੇ, ਮੁੰਡੇ ਨੂੰ ਆਪਾਂ ਕਾਮਯਾਬ ਕਰਨਾ ਤੁਹਾਡੇ ਸਦਕਾ ਪਿਆਰ ਨਾਲ, ਠੀਕ ਹੈ ਗੱਲ। ਆਜੋ ਤੁਹਾਨੂੰ ਟਰੈਕਟਰ ਦਿਖਾਉਣਾ ਪਹਿਲਾਂ, ਸਭ ਤੋਂ ਪਹਿਲਾਂ 39
ਹਾਂਜੀ, ਠੀਕ ਹੈ ਜੀ।
39 ਸੋਨਾਲੀਕਾ ਵੀਰੇ,
ਹਾਂਜੀ,
ਪਹਿਲਾਂ ਦੜਕ ਜੀ ਨਾ ਬੋਲ,
ਪੂਰੀ ਦੜਕੀ ਹੈ ਬਾਈ।
ਠੀਕ ਹੈ ਗੱਲ। 39 mm,
ਠੀਕ ਹੈ ਜੀ।
ਪੈਸਿਆਂ ਦੀ ਲੋੜ ਨਹੀਂ ਹੈਗੀ, ਬਿਨਾਂ ਪੈਸਿਆਂ ਤੋਂ ਟਰੈਕਟਰ ਦੇਣਾ ਇਹ,
ਬਿਨਾਂ ਪੈਸਿਆਂ ਤੋਂ।
ਬਿਨਾਂ ਪੈਸੇ।
ਇਹ ਕੀ ਸਿਸਟਮ ਬਾਈ, ਬਿਨਾਂ ਪੈਸਿਆਂ ਤੋਂ?
ਇਹੀ 5 4 10 5 4 ਹਜ਼ਾਰ ਨਾਲ ਵੀ ਧਰ ਦੂੰ ਇੱਥੇ ਕਿ ਲੈ ਜਾਓ ਇਹ। ਕਿਵੇਂ
ਬਾਈ ਐਲਾਨ ਦੇਖੋ ਪਹਿਲਾਂ ਕਿੰਨੇ ਵੱਡੇ ਕਰੀ ਜਾਂਦਾ।
ਗੱਲ ਸੱਚੀ ਹੈ ਇਹ, ਠੀਕ ਹੈ। ਮਜ਼ਾਕ ਜ਼ਰੂਰੀ ਹੈ ਬਾਈ ਵੀਡੀਓ ਦੇ ਵਿੱਚ, ਠੀਕ ਹੈ, ਮਨ ਲੱਗਿਆ ਰਹਿੰਦਾ।
ਹਾਂਜੀ,
ਕਿਵੇਂ ਬਾਈ 4.5 ਲੱਖ ਰੁਪਏ ਟਰੈਕਟਰ ਤੇ ਲੋਨ ਹੋਊਗਾ, ਠੀਕ ਹੈ ਗੱਲ।
ਠੀਕ ਹੈ ਜੀ।
4.5 ਤੋਂ ਘੱਟ ਆਪਾਂ ਟਰੈਕਟਰ ਦੇ।
4.5 ਤੋਂ ਘੱਟ ਫਿਰ ਵੀ ਕਿੰਨਾ ਦੇ ਦਿਓਗੇ?
ਪਹਿਲਾਂ ਤਾਂ ਇਹਦੇ ਉੱਤੇ ਦਿਖਾ ਕੀ ਲਿਖਿਆ, 470 ਲਿਖਿਆ, 22 ਮਾਡਲ ਆ, ਪੰਜਾਬ ਨੰਬਰ,
ਇਹਦਾ ਟਰੈਕਟਰ ਜਮਾ ਹੀ ਨਵਾਂ ਬਾਈ, 22 ਮਾਡਲ ਦਾ। ਮੈਂ ਮਾਡਲ ਤਾਂ ਦੇਖਿਆ ਹੀ ਨਹੀਂ ਸੀ ਇਹਦਾ।
ਨਵਾਂ ਯਾਰ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, ਠੀਕ ਹੈ ਗੱਲ। ਤੇ ਜਮਾ ਹੀ ਨਵਾਂ ਬਾਈ ਇਹ। ਆਪਾਂ ਟਰੈਕਟਰ ਸਪੈਸ਼ਲ ਬਾਈ ਦੀ ਵੀਡੀਓ ਆ, ਪਹਿਲੀ ਬਾਈ ਪਹਿਲੀ ਵੀਡੀਓ ਬਣਾਉਣਾ ਹੈ ਆਪਣੇ ਘਰੇ।
ਹਾਂਜੀ,
ਆਪਾਂ ਇੰਨੀ ਮਿਹਨਤ ਨਹੀਂ ਕਰਦੇ ਹੁੰਦੇ, ਟਰੈਕਟਰ ਕੱਢਦੇ ਨਹੀਂ ਬਾਹਰ ਬਾਈ, ਬਾਈ ਵਰਗੇ ਬਾਈ ਵਾਸਤੇ ਕੱਢਿਆ।
ਨਹੀਂ ਸਹੀ ਗੱਲ ਹੈ।
ਇੱਕੋ ਰੇਟ 4 ਲੱਖ ਤੇ 40,000 ਦਾ ਟਰੈਕਟਰ ਦੇ ਦਾਂਗੇ ਬਾਈ, 30,000 ਰੁਪਿਆ ਮੈਂ ਉੱਡ ਗਿਆ। 4.5 ਦਾ ਲੋਨ ਹੋ ਜਾਊਗਾ, 10,000 ਜੇ 4.5 ਕਹੋਗੇ ਨਾ, 4.50 ਦਾ ਲੋਨ ਹੋਊਗਾ।
ਸਿੱਧੇ 30,000। ਪਰ ਨਾਲ ਪੈਸੇ ਭਰਨ ਦੀ ਲੋੜ ਪਊਗੀ?
ਨਾ ਨਾ, ਕਾਹਦੇ ਭਰਨੇ ਆ
ਜਮਾ ਬਿਲਕੁਲ ਕੁਝ ਵੀ ਨਹੀਂ ਭਰਨ ਦੀ ਲੋੜ।
ਯਾਰ, ਆਧਾਰ ਕਾਰਡ ਪੈਨ ਕਾਰਡ ਲਿਆਓ।
ਗੱਲ ਤਾਂ ਉਹੀ ਹੈ ਬਾਈ, ਇੱਕ ਪੰਜੀ ਬਿਨਾਂ ਲੈ ਕੇ ਆਓ, ਬਿਲਕੁਲ ਫ੍ਰੀ ਟਰੈਕਟਰ ਹੀ ਹੈ ਯਾਰ।
ਉਸ ਤੋਂ ਬਾਅਦ ਆ ਗਿਆ ਹਾਲੈਂਡ 36 ਤੇ 2006 ਮਾਡਲ।
ਠੀਕ ਹੈ ਜੀ।
ਬਾਈ ਬੇਨਤੀ ਹੱਥ ਬੰਨ੍ਹ ਕੇ, ਮੈਨੂੰ ਨਾ ਦਿਖਾਇਆ ਕਰ, ਮੈਨੂੰ ਸਾਰੇ ਜਾਣਦੇ ਆ, ਮੇਰੇ ਟਰੈਕਟਰ ਦਿਖਾ ਚਾਰੇ ਪਾਸੇ ਘੁੰਮ ਕੇ ਟਰੈਕਟਰ ਦਿਖਾਇਆ ਕਰ, ਮੈਨੂੰ ਦਿਖਾਉਣ ਦੀ ਲੋੜ ਨਹੀਂ।
ਟਰੈਕਟਰ ਸ਼ਰਮੇ ਭਰਾ ਦੇ ਟਰੈਕਟਰ ਸਾਰੇ ਚੈੱਕ ਕਰੋ।
ਪਾਵਰ ਸਟੀਅਰਿੰਗ ਆ, ਚਾਰੇ ਪਾਸੇ ਮਾਡਲ। ਚਾਰੇ ਪਾਸੋਂ ਟਰੈਕਟਰ ਦਿਖਾ ਦੇ ਵੱਡੇ ਭਾਈ ਗੁਰਮੀਤ।
ਪਾਵਰ ਸਟੀਅਰਿੰਗ ਹੈ ਬਾਈ ਇਹ?
ਇਹ ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਆ ਗੁਰਮੀਤ।
ਹਾਂਜੀ।
ਕੱਲੇ ਮਗਰਿਆਟ ਰੰਗ ਹੋਇਆ, ਬਾਕੀ ਸਾਰਾ ਓਰੀਜਨਲ ਆ।
ਬਿਲਕੁਲ ਸਾਰਾ ਓਰੀਜਨਲ।
ਸਾਰਾ ਓਰੀਜਨਲ ਆ। ਅੱਛਾ, ਇੱਕ ਖਾਸੀਅਤ ਹੋਰ ਆ, ਨੰਬਰ ਪੰਜਾਬ ਆ।
ਠੀਕ ਹੈ ਜੀ।
ਕਹਿ ਦੇਗਾ 2006 ਮਾਡਲ ਟਰੈਕਟਰ ਨਾ ਹੋ ਜੂਗਾ।
2006 ਮਾਡਲ ਇਹ, ਪਰ ਇਹ ਜਿਹੜੇ ਹਿਸਾਬ ਦੀ ਕੰਡੀਸ਼ਨ ਆ, ਲੱਗਦਾ ਤਾਂ ਹੈ ਨਹੀਂ 6 ਮਾਡਲ ਇਹ ਹੈ ਬਾਈ।
ਉਹ 6 ਮਾਡਲ ਆ ਭਰਾਵਾ, ਦੇਖ।
ਬਾਈ, ਪੇਂਟ ਤਾਂ ਹੋਇਆ ਹੋਊ ਯਾਰ।
ਨਹੀਂ ਹੋਇਆ ਯਾਰ।
ਹੈਂ?
ਨਹੀਂ ਹੋਇਆ।
ਇੰਨਾ ਸੋਹਣਾ ਕਿਵੇਂ ਪਿਆ ਇਹ?
ਇਹ ਬੜੇ ਬਾਈ ਦੁਨੀਆ ਧੀਂਗ ਤੋਂ ਧੀਂਗ ਪਈ ਹੈ। ਸਾਡੇ ਇੱਥੇ 95 ਮਾਡਲ ਫੋਰਡ ਆ।
ਉਹ 22 ਮਾਡਲ ਹੈ, 6 ਮਾਡਲ ਆ, ਲੱਗਦਾ ਇਹ ਹੈ 22 ਮਾਡਲ ਆ। ਅਸੀਂ ਪਹਿਲਾਂ ਪਹਿਲਾਂ ਗੱਲਾਂ ਕਰਕੇ ਹਟੇ ਹਾਂ।
ਤੂੰ ਇੱਕ ਸ਼ੌਂਕੀ ਬੰਦਾ ਦੇਖ, 30,000 ਰੁਪਏ ਕਿਸੇ ਨੇ ਨਾ ਪਾਵਰ ਸਟੀਅਰਿੰਗ ਤੇ 25,000 ਰੁਪਏ ਕਿਸੇ ਨੇ ਪਾਸਿੰਗ ਵਧਾਈ ਇਹਦੀ।
ਸਪੈਸ਼ਲ। ਠੀਕ ਹੈ ਜੀ।
2026 ਤੱਕ ਪਾਸਿੰਗ ਪਈ ਹੈ ਇਹਦੀ। ਟਰੈਕਟਰ ਨਾ ਵੀ ਹੋਊਗਾ ਇਹ। ਤੇ ਸਮਾਨ ਗੁਰਮੀਤ ਸਾਰਾ, ਡੰਡਾ ਫੱਟੀ ਛਤਰੀ 2 ਸਪੀਡ ਦੇ ਵਿੱਚ ਆ। ਠੀਕ ਹੈ ਗੱਲ, ਪਾਵਰ ਸਟੀਅਰਿੰਗ ਆ।
ਬਾਕੀ ਟਰੈਕਟਰ ਇਹ ਸ਼ੌਂਕੀ ਬੰਦੇ ਦੇ ਸੀ, ਮੈਟ ਮੂਟ ਦੇ ਪੂਰੇ ਵਿਛਾਏ ਆ ਹਨਾ।
ਮੇਰ ਮੂਟ, ਹਾਂ ਹਾਂ, ਕੱਲੇ ਮਗਰਿਆਟ ਰੰਗ ਹੋਇਆ, ਉਹ ਵੀ ਮੈਂ ਕਰਾਇਆ।
ਸੀਟਾਂ।
ਗੱਦੇ ਉਹਦੇ ਦੇ ਕਿਹੜੇ ਘੈਂਟ ਲਾਈਆਂ ਬੈਠਣ ਵਾਲੀਆਂ ਯਾਰ।
ਸਹੀ ਗੱਲ ਹੈ, ਬਹੁਤ ਵਧੀਆ।
ਠੀਕ ਹੈ ਗੱਲ, ਟਾਇਰਾਂ ਦੀ ਗੱਲ ਕਰ ਲਈਏ ਗੁਰਮੀਤ, 45 ਪੈਸੇ। ਠੀਕ ਹੈ ਗੱਲ।
ਠੀਕ ਹੈ।
ਗੇਅਰ ਇੰਜਨ ਦਾ ਯਾਰ ਰੁਪਈਏ ਦਾ ਰੁਪਈਆ ਹੀ ਆ।
ਬਿਲਕੁਲ ਨਵਾਂ ਹੀ ਪਿਆ ਕਹਿੰਦਾ ਮੈਂ।
ਹੁਣ ਤੂੰ ਇਹ ਡੱਬੇ ਪੁੱਛੇਂਗਾ ਕੀ ਪਿਆ ਹਨਾ, ਇਹ ਨਹੀਂ ਪੁੱਛਦਾ।
ਡੱਬਿਆਂ ਬਾਰੇ ਗੱਲ ਕਰਨੀ ਹੈ ਸਪੈਸ਼ਲ।
ਠੀਕ ਹੈ ਗੱਲ। ਇਹ ਟਰੈਕਟਰ ਦਾ ਮੁੱਲ ਹੈਗਾ 3 ਲੱਖ ਤੇ 10,000 ਰੁਪਇਆ।
3 ਲੱਖ ਦਸ ਹਜ਼ਾਰ।
ਡੱਬਿਆਂ ਦੇ ਵਿੱਚ ਆ ਜਾ, ਦੱਸ ਦੇਣਾ। ਆ ਜਾ ਯਾਰ, ਇੱਕ ਮਿੰਟ, ਮੈਂ ਰੇਟ ਦੱਸ ਦੇਣਾ। 3,10,000 ਰੁਪਏ ਡਿਮਾਂਡ। ਤੂੰ ਘਟਾ ਗੁਰਮੀਤ, ਕਿੰਨੇ ਘਟਾਉਣਾ ਚ ਫਿਰ ਮੈਂ ਘਟਾਊਂਗਾ।
ਤੁਸੀਂ ਦੱਸੋ ਹੁਣ, ਮੈਨੂੰ ਤਾਂ ਕੀ ਆਈਡੀਆ ਵੀ ਕਿੰਨਾ ਘੱਟ ਰੇਟ ਆਉਂਦਾ।
ਪਤਾ ਨਹੀਂ ਹੈ ਨਾ ਤੈਨੂੰ।
ਮੈਨੂੰ ਆਪਣੀ ਗੱਡੀਆਂ ਬਾਰੇ
ਟਰੈਕਟਰ ਦੇ ਦੂੰਗਾ 2,80,000 ਦਾ।
ਸਿੱਧੇ 30 ਲੱਖ, 30,000 ਰੁਪਇਆ।
30,000 ਛੋਟਾ ਨਹੀਂ ਅੱਜ ਡਿਸਕਾਊਂਟ ਕਰਨਾ। ਚੱਲ ਯਾਰ, ਤੇਰੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਸ਼ਾਰਟ ਸਕਰੀਨ ਦਿਖਾ ਦੇ। 75,000 ਦਾ। ਚੱਲ ਕੋਈ 75,000 ਦਾ ਦੇ ਦੂੰ ਬਾਈ। ਠੀਕ ਹੈ, 75,000 ਦਾ ਟਰੈਕਟਰ ਦੇ ਦੂੰਗਾ, ਐਦੂ ਘੱਟ ਰੁਪਈਆ ਨਹੀਂ ਹੈਗਾ। ਜੇ ਤੁਸੀਂ ਕਹੋਗੇ ਬਾਈ ਕਿ ਮਾਨਤਾਨ, ਕੋਈ ਮਾਨਤਾ ਨਹੀਂ, ਛੋੜ ਹੋਊ ਤੇ ਨਾਲ ਇੱਕ ਆ ਗਿਫਟ ਹੋਊਗਾ ਟਰੈਕਟਰ ਦੇ ਨਾਲ। ਹਾਂ, ਟਰੈਕਟਰ ਦੇ ਨਾਲ ਛੋੜ ਵੀ ਹੋਊ, ਇੱਕ ਗਿਫਟ ਵੀ ਹੋਊਗਾ। ਇਹ ਗਿਫਟ ਹੋਊਗਾ ਇਕੱਲੇ ਹਾਉਲੈਂਡਾਂ ਦੇ ਨਾਲ, ਕਿਉਂ ਇਹ ਮੇਰੇ ਆਪਦੇ ਆ।
ਗਿਫਟ ਵੀ ਕਿੰਨਾ?
ਠੀਕ ਹੈ ਗੱਲ।
ਠੀਕ ਹੈ।
ਤੇ ਉਦੋਂ ਬਾਈ ਗੇਅਰ ਇੰਜਨ ਦੀ ਜ਼ਿੰਮੇਵਾਰੀ ਇਹਦੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਠੀਕ ਹੈ।
ਠੀਕ ਹੈ ਗੁਰਮੀਤ, ਇਧਰੋਂ ਵੀ ਦਿਖਾ ਦੇ ਛੋਟੇ ਭਾਈ।
ਠੀਕ ਹੈ। ਇਸ ਸਾਈਡ ਚੈੱਕ ਕਰਵਾ।
ਉਦੋਂ ਬਾਅਦ ਦੇ ਫੇਰ ਹਾਉਲੈਂਡ ਆ ਗਿਆ 3630।
ਜੇ ਗੁਰਮੀਤ ਇਹਦੀ ਗੱਲ ਕਰ ਲਈਏ,
ਇਹ ਕਿਹੜਾ ਮਾਡਲ ਟਰੈਕਟਰ?
ਇਹ 2010 ਮਾਡਲ ਆ। ਦੋਨੇ ਪਾਸੋਂ ਦਿਖਾ ਦਿਆ ਕਰ ਵੱਡੇ ਭਾਈ, ਐਂ ਘੁੰਮ ਜਿਆ ਕਰ ਤੂੰ, ਠੀਕ ਹੈ।
ਪੰਜਾਬ ਨੰਬਰ ਆ ਬਾਈ?
ਇਹ ਪੰਜਾਬ ਨੰਬਰ ਆ, ਇਹ ਤੇ ਮਾਰਦੇ ਕੈਮਰਾ।
ਪਟਿਆਲੇ ਦਾ ਨੰਬਰ ਆ ਨਾ?
ਹਾਂ, Passing ਪਈ ਆ ਟਰੈਕਟਰ ਦੀ, ਨਾ ਹੋਊਗਾ।
PB 11।
ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ। ਮੂਰਲੇ ਬਾਈ ਜੀ ਟਾਇਰ MRF ਦੇ ਆ, ਪਿਛਲੇ ਗੁੱਡਈਅਰ ਦੇ ਆ। ਟਾਇਰ ਲਗਭਗ ਹੈਗਾ 80 ਪੈਸੇ।
80।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਆ ਬਾਈ ਟਰੈਕਟਰ ਇਹ ਵੀ ਤੇ ਉਹ ਵੀ।
ਟਰੈਕਟਰ ਕੰਡੀਸ਼ਨ ਬਹੁਤ ਯਾਰ ਵਧੀਆ ਪਈ ਆ ਹਨਾ ਬਾਈ?
ਮੈਂ ਯਾਰ ਬਾਈ
ਬਿਲਕੁਲ ਨਵੀਂ ਕੰਡੀਸ਼ਨ ਦੇ ਟਰੈਕਟਰ ਜਿਹੜੇ ਆਪਣੇ ਕੋਲੇ ਖੜੇ ਨੇ।
ਬਾਈ ਮਾੜਾ ਟਰੈਕਟਰ ਆਪਾਂ ਲੈਂਦੇ ਕਿਉਂ ਗਾਂਹ ਦੇਣਾ ਪੈਂਦਾ ਯਾਰ, ਕੀ ਫਾਇਦਾ ਉਹਦੀ ਸਹੁੰ ਖਾਣੀ ਪੈ ਜੇਗਾ।
ਹਾਂ, ਬਾਕੀ ਇਹਦੀ ਸਰਵਿਸ ਵਗੈਰਾ ਟਰੈਕਟਰਾਂ ਦੀ ਹੋਈ ਹੋਈ ਹੈ ਕਿ ਕਰਵਾਉਣੀ ਪਊਗੀ? ਜਿਹੜਾ ਮੁੱਲ ਵਾਲਾ
ਚਲੋ ਤੁਹਾਡੀ ਵੀਡੀਓ ਦੇ ਉੱਤੇ ਇੱਕ ਗੱਲ ਹੋਰ ਆ, ਚਲੋ 10 ਮਾਡਲ ਦਾ ਆਪਾਂ ਇੰਜਨ ਦਾ ਤੇਲ ਬਿਲਕੁਲ ਨਵਾਂ
ਬਦਲਾ ਕੇ ਦੇਵਾਂਗੇ।
ਹਾਂ, ਕੰਪਨੀ ਦਾ, ਕੋਈ ਦੇਸੀ ਨਹੀਂ ਹੈਗਾ, ਕੰਪਨੀ ਦਾ ਤੇਲ ਪਾ ਕੇ ਦੇਵਾਂਗੇ। ਕੁਛ ਹੀ ਲੱਗ ਜੇ, ਦੋ ਲੱਗ ਜੇ, ਤਿੰਨ ਲੱਗ ਜੇ, ਕੁਛ ਹੀ ਲੱਗ ਜੇ। ਇਹ ਨਹੀਂ ਹੈਗਾ ਮੈਂ ਰੇਟ ਵੱਧ ਬੋਲੂਗਾ, ਰੇਟ ਉਹੀ ਬੋਲੂਗਾ।
ਗਿਫਟ ਇਹਦੇ ਨਾਲ ਵੀ ਹੈਗਾ?
ਆ ਪਿਆ।
ਗਿਫਟ ਆਪਾਂ ਬਾਅਦ ਚ ਦਿਖਾਉਣਾ ਖੋਲ ਕੇ ਲਾਸਟ ਤੇ ਦਿਖਾਉਣਾ ਜ਼ਰੂਰੀ ਹੈ।
ਚੱਲ ਦਿਖਾ ਦਾਂਗੇ, ਛੋਟਾ ਜਿਹਾ ਯਾਦ ਆ ਯਾਰ, ਕਿ ਯਾਦ ਰੱਖ ਲਿਆ ਕਰੂ ਕੋਈ ਭਰਾ ਯਾਰ, ਹੋਰ ਕੀ ਹੈ।
ਹਾਂ
2010 ਮਾਡਲ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ ਬਾਈ, ਹਲਕੀ ਫੁਲਕੀ ਟਚਿੰਗ ਹੈਗੀ ਆ,
ਠੀਕ ਹੈ ਜੀ।
ਮਗਰੈੜਾਂ ਤੇ ਟਚਿੰਗ ਹੈਗੀ ਆ, ਰਿੰਬ ਰੁੰਬ ਰੀਜਨ ਵਾਲਾ, ਇੰਜਨ ਰੀਜਨ ਵਾਲਾ, ਸਾਰਾ ਸਾਰਾ ਟਰੈਕਟਰ ਰੀਜਨ ਵਾਲਾ। ਹਾਂ, ਇੱਕ ਗੱਲ ਹੋਰ ਆ, ਘੋੜਾ ਬੈਂਪਰ ਲੱਗਿਆ ਹੋਇਆ, ਐ ਨਾ ਕਹਦੀ ਲਾਈਟਾਂ ਯੂੰ ਹੀ ਲੱਗੀਆਂ ਚੱਲਦੀਆਂ, ਇਹ ਉਹਦੀਆਂ ਵੀ ਚੱਲਦੀਆਂ ਨੇ। ਸਲੈਂਸਰ,
ਇਹਦੀ ਆਵਾਜ਼ ਦਾ ਫਰਕ ਆ ਨਾ।
ਸਲੈਂਸਰ 2 4-5 ਹਜ਼ਾਰ ਦਾ ਸਲੈਂਸਰ ਓਰੀਜਨਲ ਹਾਲੈਂਡ ਦਾ ਵੀਰੇ, ਤੇ ਉਹ ਆਪਾਂ ਇਹ ਵੀਡੀਓ ਤੇ ਉੱਤੇ ਆਪਾਂ ਉਹ ਫ੍ਰੀ ਚ ਦੇਵਾਂਗੇ ਨਾਲ, ਭਾਵੇਂ ਇਹਨੂੰ ਫ੍ਰੀ ਸਮਝ ਲਿਓ, ਭਾਵੇਂ ਉਹਨੂੰ ਸਮਝ ਲਿਓ।
ਮੰਡੀ ਨਾਲੋਂ ਵੱਧ ਰਿਕਾਰਡ ਤੋੜੀ ਜਾਂਦੇ ਬਈ ਅੱਜ ਤਾਂ।
ਯਾਰ ਆਪਾਂ ਬਾਈ ਮੰਡੀ 'ਚ ਵੀ ਐਂ ਹੁੰਨੇ ਆ, ਘਰੇ ਵੀ ਐਂ ਹੁੰਨੇ ਆ, ਤੇ ਆਪਾਂ ਇਦਾਂ ਹੀ ਹੁੰਨੇ ਆ ਬਾਈ।
ਬਾਕੀ ਇਹ ਟਾਇਰਾਂ ਦੀ ਕੰਡੀਸ਼ਨ ਪਈ ਆ ਹਲੇ, ਅੱਧੇ ਤੋਂ ਉੱਪਰ ਪਏ ਨੇ।
80 ਪੈਸੇ ਟਾਇਰ ਆ ਬਾਈ ਜੀ, ਮੂਹਰਲੇ 70 ਕੁ ਪੈਸੇ ਹੀ ਆ, ਪਿਛਲੇ 80 ਪੈਸੇ ਟਾਇਰ ਹੈਗੇ ਆ ਪਿਛਲੇ।
ਬਾਕੀ ਟਾਇਰ ਵਗੈਰਾ
ਗੁੱਡ
ਬਾਕੀ ਦਾ ਇੰਜਨ ਗੇਅਰ ਸਾਫ ਬਹੁਤ ਪਿਆ ਟਰੈਕਟਰ ਦਾ।
ਯਾਰ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਤੈਨੂੰ ਆਵਾਜ਼ ਸੁਣਾਵਾਂ ਇਹਦੀ ਸਾਲੇ ਦੀ।
ਬੜੇ ਸਰ ਆਵਾਜ਼ ਤਾਂ ਬਈ ਬੜੀ ਇਹਦੀ ਟਰੈਕਟਰ ਦੀ।
ਬਾਈ ਇੱਕ ਗੱਲ ਹੋਰ ਆ,
ਹਾਂਜੀ,
ਯਾਰ ਸੜਕ ਛੁੜਕ ਤੇ ਦਵਲਣਾ ਹੋਵੇ, ਉਹਦੇ ਮੈਂ ਜਿੱਦੇ ਲੈ ਕੇ ਆਇਆ ਨਾ, ਮੇਰਾ ਮੁੰਡੇ ਨੇ ਨੇਰੀ ਬਣਾਤਾ ਇਹ, ਹੈਨਾ।
ਇਹਦੇ ਨਾਲ ਹੀ ਪਤਾ ਲੱਗਦਾ ਸੜਕ ਤੇ।
ਜਦੋਂ ਇਹਨੂੰ ਬਾਹਰ ਕੱਢਿਆ ਸੀ ਨਾ ਟਰੈਕਟਰ ਨੂੰ, ਅਸੀਂ ਪਹਿਲਾਂ ਵੀ ਪੈਸੇ ਲਈ ਕਿਹਾ ਵੀ ਟਰੈਕਟਰ ਦੀ ਆਵਾਜ਼ ਬਹੁਤ ਘੈਂਟ ਆ।
ਬਾਈ ਟਰੈਕਟਰ ਵੀ ਘੈਂਟ ਆ, ਜਿੰਨੇ ਪੈਸਿਆਂ 'ਚ ਦੇਵਾਂਗੇ ਨਾ ਇੰਨੇ ਚ ਪਾਵਰ ਟਰੈਕਟਰ ਕੋਈ ਨਹੀਂ ਮਿਲਣਾ।
ਕਿੰਨੇ ਪੈਸੇ ਦੇ ਦਾਂਗੇ?
335 ਲਿਖਿਆ। ਗੁਰਮੀਤ, ਡਾ ਡਾ ਕੀ ਡਾਉਣਾ, ਪਾਸਿੰਗ ਪਈ ਹੈ ਟਰੈਕਟਰ ਦੀ।
ਪੰਜਾਬ
ਗੁਰਮੀਤ, ਡਾ ਦੇ ਯਾਰ।
ਦੇ ਦੋਗੇ ਤਿੰਨ ਦਾ? 335 ਲਿਖਿਆ।
ਤਿੰਨ ਡਾ 35 ਉਡਾਤਾ ਤੂੰ।
ਸਿੱਧਾ 35 ਰੁਪਏ
ਕੋਈ ਗੱਲ ਨਹੀਂ, ਡਾਤਾ, ਕਿੱਡੀ ਗੱਲ ਆ।
ਦੇ ਦੋਗੇ ਤਿੰਨ ਦਾ?
ਨਾ।
ਹੋਰ?
ਘੱਟ ਦੇਵਾਂਗੇ।
ਕਿੰਨੇ ਦੇ ਦੋਗੇ?
ਇੱਕੋ ਰੇਟ।
ਪੂਰੇ?
2,90,000 ਦਾ।
ਸਿੱਧਾ 45,000 ਰੁਪਏ।
ਇਹ ਤੇਰੀ ਵੀਡੀਓ ਤੇ ਆ ਲੈਣ ਲਾਉਣ ਵਾਲੀ ਬਾਈ।
ਇੰਨਾ ਦਾ ਕੌਣ ਬਾਈ, ਸੱਚ ਦੱਸੋ ਯਾਰ, 45,000 ਰੁਪਏ ਸੱਚੀ ਉਡਾਇਆ?
ਸੱਚੀ ਦਾ।
3,35,000 ਰੁਪਏ ਰੇਟ ਲਿਖਿਆ ਤੇ 2,90,000 ਰੁਪਏ।
35 ਦਾ ਤੂੰ ਡਾਇਆ ਵਹਿਬਤ ਕੀਤੀ ਜਿਹੜੀ।
ਪੰਜਾਬ ਨੰਬਰ ਆ ਨਾ ਜੀ? ਟਰਾਂਸ ਨਾ
ਦੂਜੀਆਂ ਵੀਡੀਓ ਤੇ ਮੈਂ 2,95,000 ਕਿਹਾ ਹੋਇਆ।
ਨਾ ਹੋ ਜੂ?
ਹਾਂ ਹਾਂ, ਪਾਸਿੰਗ ਪਈ ਹੈ 2025 ਤਾਈਂ।
ਸਾਰਾ ਕੁਛ 25 ਤੱਕ ਪਾਸ ਹੈ।
ਉਹਦੀ 26 ਤੱਕ ਹੈ, ਇਹਦੀ 25 ਤੱਕ।
ਠੀਕ ਹੈ।
ਨਾ ਹੋ ਜੂਗਾ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਬਾਈ, ਨੰਬਰ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ ਬਾਈ ਆਪਦਾ ਟਰੈਕਟਰ।
ਠੀਕ ਹੈ ਜੀ।
ਤੇ ਮੈਂ ਤਾਂ ਚਲਾਏ ਆ ਬਾਈ, ਮੈਨੂੰ ਤਾਂ ਪਤਾ ਹੀ ਇਹਨਾਂ ਦਾ। ਤਸੱਲੀ ਕਰਕੇ ਲਿਆਉਣੀ ਅਸੀਂ। ਉਦੋਂ ਬਾਅਦ ਦੇ ਵਿੱਚ ਹੈਗਾ 18 ਮਾਡਲ।
855।
855, 18 ਮਾਡਲ ਆ। ਚਾਰੇ ਪਾਸੋਂ ਦਿਖਾ ਦੇ, ਬਿਲਕੁਲ ਨਵੇਂ ਟਾਇਰ ਆ। ਉਰੇ ਲਿਆ ਬਾਈ ਇਹਨੂੰ।
ਟਾਇਰ ਨਵੇਂ ਆ, ਸਹੀ ਗੱਲ।
ਉਰੇ ਲਿਆ ਕੈਮਰਾ ਮੇਰੇ ਕੋਲੇ, ਉਰੇ ਲਿਆ।
ਆਹ ਚੀਜ਼ ਵੀ ਨੇੜੇ ਦਾ ਪੱਟੀ ਗਈ ਆ।
ਆ ਦੇ, ਆ ਤਾਂ ਸੜਕ ਤੇ ਚੱਲਦੇ ਆ। ਇਹ ਆ ਤਾਂ ਸੜਕ ਤੇ ਚੱਲਦੇ ਆ। ਲਿਆ ਕੈਮਰਾ ਲਿਆ ਛੋਟੇ ਵੀਰ ਉਰੇ। ਆ ਤਾਂ ਸੜਕ ਤੇ ਚੱਲਦੇ ਆ ਨਾ।
ਇਹਦਾ ਬਿਲਕੁਲ ਨਵੇਂ ਟਾਇਰ ਪਾਏ ਹੋਏ ਆ ਨਾ ਟਰੈਕਟਰ ਦੇ।
ਆ ਦੇ,
ਤੁਸੀਂ ਪਵਾਏ ਬਾਈ ਜੀ ਕਿ ਪਿੱਛੋਂ ਆਏ ਨੇ?
ਇਦਾਂ ਹੀ ਆ ਯਾਰ। ਪਿਛਲੇ ਕਿਸੇ ਸ਼ੌਂਕੀ ਬੰਦੇ ਨੇ। ਇਹ 15 ਵਾਲੇ ਟਾਇਰ ਆ ਵੀਰੇ।
ਠੀਕ ਹੈ ਜੀ।
15 9 28, 14 ਵਾਲੇ ਨਹੀਂ ਹੈਗੇ, 15 ਵਾਲੇ ਟਾਇਰ ਆ। ਮੂਹਰਲੇ 750 ਵਾਲੇ MRF ਦੇ ਟਾਇਰ ਆ, ਕੋਈ ਦੇਸੀ ਕੰਪਨੀ ਦੇ ਨਹੀਂ ਹੈਗੇ ਬਾਈ। ਠੀਕ ਹੈ ਗੱਲ।
ਇਹ ਵੀ ਟਰੈਕਟਰ ਸ਼ੌਂਕ ਨਾਲ ਹੀ ਰੱਖਿਆ ਬਾਈ, ਆਹ ਲਾਈਟਾਂ ਵਗੈਰਾ ਦੇ ਵੀ ਬਹੁਤ ਵਧੀਆ ਲੱਗੇ।
ਨਹੀਂ, ਇਹਦਾ ਮੈਂ ਲਾਉਣਾ ਹੁੰਦਾ ਬਾਈ, ਐਵੇਂ ਝੂਠ ਮਾਰਦਾ ਤੈਨੂੰ।
ਸ਼ੌਂਕ ਦਾ ਹੀ ਹੈ ਫਿਰ ਵੀ, ਸ਼ੌਂਕ ਦਾ ਮੁੱਲ ਸ਼ੌਂਕ ਦਾ ਹੀ ਹੈ।
ਇਹ ਆਪਾਂ ਨੂੰ ਸੋਹਣੀਆਂ ਲੱਗਦੀਆਂ ਲਾਈਟਾਂ ਸਾਰੇ ਟਰੈਕਟਰਾਂ ਦੇ। ਮੇਰੇ ਟਰੈਕਟਰ, ਜੇ ਮੇਰੇ ਟਰੈਕਟਰ ਹੋਣਗੇ ਜਿਹੜੇ, ਸਾਰਿਆਂ ਦੇ ਇਹੀ ਲਾਈਟਾਂ ਲੱਗੀਆਂ ਹੋਣਗੀਆਂ। ਠੀਕ ਹੈ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਫਾਈਨੈਂਸ ਵੀ ਹੋ ਜਾਊਗਾ। ਠੀਕ ਹੈ ਗੱਲ ਬਾਈ।
ਨੰਬਰ ਪੰਜਾਬ ਆ ਨਾ ਬਾਈ ਇਹ ਵੀ?
ਨੰਬਰ ਪੰਜਾਬ ਆ ਬਾਈ। ਸਮਾਨ ਸਾਰਾ ਇਹਦੇ ਨਾਲ, ਡੰਡਾ, ਫੱਟੇ, ਛਤਰੀ ਸਭ ਕੁਝ ਨਾਲ ਆ ਵੀਰੇ। ਠੀਕ ਹੈ ਗੱਲ। ਤੇ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ, ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਤੇ ਨਵੀਂ ਬੈਟਰੀ ਇਹਦੇ ਵਿੱਚ,
ਨਵੀਂ ਬੈਟਰੀ।
ਬਿਲਕੁਲ ਨਵੀਂ ਬੈਟਰੀ ਇਹਦੇ ਵਿੱਚ ਬਾਈ। ਤੇ
ਛਤਰੀ ਵਗੈਰਾ ਵੀ ਵਧੀਆ ਲੱਗੀ ਹੈ ਨਾ ਬਾਈ?
ਬਸ ਨਾਰਮਲ ਛਤਰੀ ਆ। ਤੇ ਵਧੀਆ ਟਰੈਕਟਰ ਹੈ ਯਾਰ ਲਗਭਗ ਕਹਿਣ ਨੂੰ, ਤੇ ਨਵਾਂ ਹੀ ਪਿਆ ਟਰੈਕਟਰ ਇਹ। ਨਵਾਂ ਟਰੈਕਟਰ ਆ ਬਾਈ ਜਮਾਂ, 18 ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਆ।
ਇਹ ਕਿੰਨੇ ਪੈਸੇ ਦੇਵਾਂਗੇ?
ਇਹ ਟਰੈਕਟਰ ਕੀ ਲਿਖਿਆ? 560।
5,60,000 ਰੁਪਏ ਲਿਖਿਆ ਰਿਹਾ।
5 ਲੱਖ 60 ਲਿਖਿਆ, 5 ਲੱਖ ਤੇ 30 ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਬਾਈ ਦਾ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਕੇ ਆ ਜਾਓ। ਮੈਨੂੰ ਦਿਖਾ ਦੇ ਸ਼ਾਰਟ ਸਕਰੀਨ ਤੇ ਮਾਣ ਤਾਨ ਹੋਰ ਵੀ ਕਰ ਦੂੰਗਾ। ਇਹ ਉਹ ਮੂੰਹ ਜਿਹਾ ਦਿੰਦਾ ਤੈਨੂੰ ਇੱਥੋਂ ਉਹ ਦਿੰਦਾ।
ਠੀਕ ਹੈ। ਇਹ ਕਿੰਨਵੇਂ ਓਨਰ ਟਰੈਕਟਰ ਬਾਈ? ਦਿਖ ਰਿਹਾ ਬਾਈ।
ਕੀ ਆ ਉਹ?
ਸਵਰਾਜ 744।
ਉਹ ਇਹ ਤੋਂ ਵੱਡਾ ਉਹ।
ਅੱਛਾ, ਤੂੰ ਵੱਡਾ ਹੋ ਟਰੈਕਟਰ।
ਇਹਦੇ ਨਾਲੋਂ ਵੱਡਾ ਉਹ।
ਠੀਕ ਹੈ।
ਕਿਵੇਂ ਆ ਜਾ ਦਿਖਾਵਾਂ ਤੈਨੂੰ। ਉਹ ਥੋੜਾ ਕਸੂਤਾ ਜਿਹਾ ਖੜਾ ਸੀ ਯਾਰ, ਮੇਰਾ ਹੱਥੋਂ ਕੱਢਣ ਤੋਂ ਪਰਹੇਜ਼ ਜਿਹਾ ਕਰ ਗਿਆ ਉਹਨੂੰ ਮੈਂ ਬਾਹਰ। ਚੱਲ ਅੰਦਰ। ਤੇ ਇਹ ਬਾਈ ਜੀ 22 ਮਾਡਲ ਆ।
ਬਾਈ ਮਾਡਲ ਬਾਈ, ਤੇ ਇਹਦਾ ਨੰਬਰ ਪੰਜਾਬ
ਪੰਜਾਬ ਨੰਬਰ ਆ ਬਾਈ, ਪੁਰਾਣਾ ਕੱਟਿਆ ਜਾਊ, ਲੋਨ ਹੋ ਜਾਊਗਾ।
ਪਾਵਰ ਸਟੀਅਰਿੰਗ ਹੈ ਬਾਈ ਇਹਦੀ?
ਹਾਂ, ਪਾਵਰ ਟੌਪ ਮਾਡਲ ਆ ਬਾਈ ਇਹ। 855 55 ਨਾਲੋਂ ਇਹਦੀ
ਮੈਨੂੰ ਕਾਫੀ ਵੀਰਾਂ ਦੀ ਕਾਲ ਵੀ ਆਈ ਸੀ ਸਵਰਾਜ 744 ਵਾਲਾ।
ਪਾਵਰ ਜ਼ਿਆਦੇ ਹੁੰਦੀ ਹੈ ਇਹਦੀ 855 ਨਾਲੋਂ।
ਠੀਕ ਹੈ ਜੀ।
ਠੀਕ ਹੈ ਗੱਲ। ਇੱਕ ਗੱਲ ਹੋਰ ਆ, ਥੋੜੇ ਜਿਹੇ ਪੈਸੇ ਲਿਆਓ, ਇਹ ਤੇ 5.25 ਲੱਖ ਲੋਨ ਹੋ ਜਾਊਗਾ।
ਲੋਨ ਬਾਈ ਕਈ ਬੰਦੇ ਕਹਿੰਦੇ ਵੀ ਕਾਫੀ ਟਾਈਮ ਲੱਗ ਜਾਂਦਾ ਫਾਈਲ ਬਣਾਉਣ ਤੇ, ਕਿੰਨਾ ਟਾਈਮ ਲੱਗ ਜਾਂਦਾ ਫਿਰ ਵੀ ਲੋਨ ਕਰਵਾਉਣ ਦੇ?
ਬਾਈ ਜੀ, ਤੀਜੇ ਚੌਥੇ ਦਿਨ ਤੁਹਾਡੀ ਫਾਈਲ ਭਰੀ ਜਾਊ।
ਠੀਕ ਹੈ।
ਤੀਜੇ ਦਿਨ, ਚੌਥੇ ਦਿਨ ਤੁਹਾਡੀ ਪ੍ਰੂਫ ਆ ਜਾਊ ਬਾਈ ਕਿੰਨੇ ਦਾ ਲੋਨ ਪਾਸ ਹੋ ਗਿਆ।
ਇਹਦਾ ਸਿਬਲ ਸਹੀ ਹੋਣਾ ਚਾਹੀਦਾ ਕਿ ਉਹ ਸਿੱਧਾ ਹੀ ਹੋ ਜਾਂਦਾ ਲੋਨ?
ਨਾ ਨਾ, ਸਿਬਲ ਸਹੀ ਹੋਣਾ ਚਾਹੀਦਾ, ਗਰੰਟਰ ਗਰੰਟਰ ਦੀ ਵੀ ਨਹੀਂ ਲੋੜ।
ਠੀਕ ਹੈ।
ਕਿ ਬਾਹਲੇ ਕਹਿੰਦੇ ਬਾਈ ਗਰੰਟਰ ਚਾਹੀਦਾ, ਗਰੰਟਰ ਦੀ ਵੀ ਨਹੀਂ ਲੋੜ। ਬਸ ਤੁਹਾਡੇ ਪਰਿਵਾਰ ਦਾ ਇੱਕ ਮੈਂਬਰ ਚਾਹੀਦਾ ਹੋਰ, ਜਿਵੇਂ ਤੇਰੇ ਨਾਂ ਤੇ ਕਰਾਉਣਾ ਤੁਹਾਡਾ ਡੈਡੀ ਨਾਲ ਹੋਣਾ ਚਾਹੀਦਾ ਹਨਾ।
ਠੀਕ ਹੈ।
ਤੇ ਜੇ ਜ਼ਮੀਨ
ਟਾਇਰ ਵਗੈਰਾ ਬਾਈ ਇਹਦੇ ਵੀ ਨਵੇਂ ਆ ਹਨਾ ਟਰੈਕਟਰ ਦੇ?
ਹੈਗੇ ਬਾਈ 85 ਪੈਸੇ ਟਾਇਰ
ਵੀਰੇ ਦੇ ਤਾਂ ਬਿਲਕੁਲ ਨਵੇਂ ਹੀ ਲੱਗਦੇ ਆ।
ਮੂਹਰਲੇ ਸੀਐਟ ਦੇ ਬਾਈ, ਪਿਛਲੇ ਐਮਆਰਐਫ ਦੇ ਆ। ਜਮੀ ਨਵਾਂ ਟਰੈਕਟਰ ਆ ਬਾਈ ਇਹ ਤਾਂ, ਤੇ ਰੁਪਈਏ ਦਾ ਰੁਪਈਆ ਟਰੈਕਟਰ ਆ। 5.25 ਲੱਖ ਰੁਪਈਆ ਲੋਨ ਹੋ ਜਾਊਗਾ ਤੇ 598 ਲਿਖਿਆ। ਗੁਰਮੀਤ ਘਟਾ ਦੇ ਓਏ।
ਤੁਸੀਂ ਘਟਾਓ ਬਾਈ ਆਪਣਾ ਹਿਸਾਬ।
ਨਾ ਘਟਾ ਦੇ, ਘਟਾ ਦੇ, ਅੜਾ ਦੇ ਆਠਾ ਜ਼ਰੂਰ ਆਈ ਨਾਲ ਸਿੱਧਾ ਜਿਹਾ ਕਰਦੀ ਹਿਸਾਬ ਇਹਦਾ।
ਨਹੀਂ ਨਹੀਂ, ਫਿਰ ਵੀ ਛੱਡ ਦਿਓ 30,000 ਰੁਪਇਆ?
ਨਹੀਂ, 28 ਕਹਿ ਤੂੰ।
28 ਛੱਡ ਦਿਓ।
ਨਹੀਂ, 28 ਕਹਿ ਦੇ। ਕਿੰਨਾ ਉੱਡ ਗਿਆ? 20 ਕੱਟਿਆ, ਕਿੰਨਾ? 70 ਰਹਿ ਗਿਆ।
ਤੇ ਮੰਨ ਲਓ ਜੀ 5,98,000 ਲਿਖਿਆ ਜੀ।
70 ਰਹਿ ਗਿਆ ਪਿੱਛੇ।
70,000 ਰੁਪਇਆ ਰਹਿ
70,000 ਰੁਪਇਆ ਰਹਿ ਗਿਆ। 60,000 ਦਾ ਟਰੈਕਟਰ ਦੇ ਦਾਂਗੇ ਬਾਈ। 38,000 ਉੱਡ ਗਿਆ। ਜੇ ਸਿੱਧਾ ਜਿਹਾ ਹਿਸਾਬ ਨਾ ਕਰਦੀ ਉਹਦਾ ਸਾਲੇ ਦਾ 38 ਦਾ ਕੀ ਹਿਸਾਬ।
ਗਿਆ ਐਸਾ।
ਇੱਕ ਗੱਲ ਹੋਰ ਆ, ਡਬਲ ਡਿਸਟ੍ਰੀਬਿਊਟਰ ਹੈ ਟਰੈਕਟਰ ਇਹ, ਟੌਪ ਮਾਡਲ ਆ।
100 ਮਾਡਲ ਤੋਂ
ਡਿਸਟ੍ਰੀਬਿਊਟਰ ਜਿਹੜੇ ਹੁਣ ਆਉਂਦੇ ਆ ਉਹ ਆ, ਨਹੀਂ ਹੁਣ ਨਹੀਂ ਸੱਚ ਆਉਂਦੇ, ਸੱਚ ਬਾਈ ਸੌਰੀ, ਹੁਣ ਗੋਲ ਸ਼ੋਅ ਵਾਲੇ ਆਉਂਦੇ ਆ, ਹੁਣ ਇਹ ਚੌਰਸ ਸ਼ੋਅ ਵਾਲੇ ਆ ਹਟੇ।
ਇਹ 4 ਸਟਾਰ ਹੈ ਜੀ ਕਿ 5 ਸਟਾਰ ਹੀ ਹੁੰਦਾ ਜੀ?
ਨਹੀਂ, ਇਹ 4 ਸਟਾਰ ਹੁੰਦਾ ਬਈ। ਇਹ ਹੁਣ ਨਵੇਂ ਹੀ ਆਇਆ।
4 ਸਟਾਰ ਨਵੀਂ ਹੈ ਬਾਈ, ਮਾਡਲ ਹੀ ਹੈ ਜੀ।
5,60,000 ਦਾ ਦੇ ਦਾਂਗੇ। 5.25 ਲੱਖ ਦਾ ਲੋਨ, 5.25 ਲੱਖ ਦਾ ਲੋਨ ਹੋ ਜਾਊ। ਪਿੱਛੇ ਰਹਿ ਗਿਆ 35,000। ਠੀਕ ਹੈ ਗੱਲ। ਚਲੋ ਸਿੱਧਾ ਜਿਹਾ ਹਿਸਾਬ ਕਰ ਦੇਣਾ ਫਿਰ ਬਾਈ ਮੈਂ ਹੁਣ ਇੱਕੋ ਹੀ। ਤੁਹਾਡਾ ਵੀਡੀਓ ਲਾਇਕ ਕਮੈਂਟ ਸ਼ੇਅਰ ਕਰਕੇ ਆਇਓ, ਪੇਜ ਨੂੰ ਕਰ ਲਿਓ ਫੋਲੋ। ਠੀਕ ਹੈ ਗੱਲ। 38 ਉੱਡਿਆ ਸੀ, 8 ਤੇ 5 13, 43,000 ਉੱਡ ਗਿਆ।
ਹਾਂਜੀ, ਸਿੱਧਾ 43,000 ਰੁਪਏ ਉਡਾ ਦੇਵਾਂਗੇ।
55,000 ਰੁਪਏ ਦਾ ਦੇ ਦਾਂਗੇ, 5 ਲੱਖ।
5.55 ਦਾ ਦੇ ਦਿਆਂਗੇ।
30,000 ਰਹਿ ਗਿਆ ਪਿੱਛੇ।
ਅੱਜ ਤਾਂ ਬਾਈ ਨੇ ਬਾਈ ਬਹੁਤ ਵੱਡੇ ਵੱਡੇ ਜਿਹੜਾ ਆਪਾਂ ਨੂੰ ਸਰਪ੍ਰਾਈਜ਼ ਹੀ ਦਿੱਤਾ ਹੈ, ਕਹਿ ਸਕਦੇ ਹਾਂ ਆਪਾਂ।
ਯਾਰ ਗੱਲ ਹੀ ਕੋਈ ਨਹੀਂ ਬਾਈ ਯਾਰ, ਤੁਸੀਂ ਆਏ ਹੋ।
ਇਹ ਬਹੁਤ ਜ਼ਿਆਦਾ
ਪਰ ਇੱਕ ਗੱਲ ਹੋਰ ਆ ਗੁਰਮੀਤ, ਆਪਾਂ ਜਿਹੜੀ ਗੱਲ ਕਹਿਤੀ ਨਾ,
ਹਾਂਜੀ। ਹਾਂਜੀ ਹਾਂਜੀ,
ਤੈਨੂੰ ਇੱਕ ਗੱਲ ਦੱਸਦਾ ਮੈਂ, ਭਾਵੇਂ ਤੇ 50,000 ਰੁਪਇਆ ਲੱਗ ਜੇ ਮੇਰਾ ਟਰੈਕਟਰ ਦੇ ਉੱਤੇ, ਜਿਹੜਾ ਥੁੱਕਤਾ ਨਾ ਦੁਬਾਰੇ ਚੱਟਣਾ ਨਹੀਂ।
ਠੀਕ ਹੈ ਜੀ।
ਜਿਹੜੀ ਗੱਲ ਕਹਿਤੀ ਸੋ ਕਹਿਤੀ। ਇਹਦਾ ਕੀ ਕਿਹਾ ਸੀ ਮੈਂ?
30,000 ਰੁਪਏ ਦਾ ਆਈ 290 ਗਿਆ ਸੀ।
290 ਕਿਹਾ ਸੀ, ਇਹਦਾ 288 ਹੋ ਸਕਦਾ, 291 ਨਹੀਂ ਹੁੰਦਾ।
ਮਤਲਬ ਘੱਟ ਹੀ ਸਕਦਾ, ਵਾਧਾ ਨਹੀਂ।
ਬਸ ਕੁਛ ਹੋ ਜੇ ਯਾਰ।
ਅੱਜ ਤਾਂ ਬਾਈ ਫਿਰ ਦਿਲ ਖੁਸ਼ ਕਰਤਾ ਜਾਵਾਂ।
ਹੁਣ ਤੈਨੂੰ ਮੈਂ ਦੱਸਦਾ ਇਹਦੇ ਵਿੱਚ ਕੀ ਆ।
ਇਹ ਤਾਂ ਪੁੱਛਣਾ ਹੀ ਸੀ ਤੁਹਾਡੇ ਤੋਂ।
ਇਹ ਯਾਰ ਬਾਈ ਯਾਰ ਗੁੱਸਾ ਨਾ ਕਰਿਓ, ਜਿਹੜੀ ਛੋੜ ਕਰਨੀ ਚਾਬੀ ਨਾਲ ਉਹ ਤਾਂ ਮੈਂ ਕਰੂੰਗਾ। 500 ਕਰਾਂ ਮੈਂ, 100 ਸੂ ਨਹੀਂ ਕੀਤੀ ਛੋੜ ਕਿਤੇ।
ਠੀਕ ਹੈ ਜੀ।
ਲੈ ਬਾਈ 100 ਲੈ ਲਾ, 50 ਲੈ ਲਾ, ਕੱਟਿਆਂ ਵਾਲਾ ਕਰ ਦੇਣਾ ਭੈਣ ਚੋ 100। ਟਰੈਕਟਰ ਦਿੰਦੇ ਆ ਭੈਣ ਚੋ ਟਰੱਕ ਜਿੱਡਾ। ਇਹਦੇ ਵਿੱਚ ਨਾ ਛੋਟੇ ਛੋਟੇ ਟਰੈਕਟਰ ਆ ਬਾਈ।
ਬਾਈ ਵੱਲੋਂ ਸਪੈਸ਼ਲ ਗਿਫਟ ਹੈ,
ਵੈਸੇ ਵੈਸੇ ਤੁਹਾਨੂੰ ਮੈਂ ਕੱਢ ਕੇ ਦਿਖਾ ਦਿੰਦਾ ਬਾਹਰ। ਇਹ ਬਾਈ ਮਾਨਤਾ ਨਹੀਂ ਹੈ, ਹੋਰ ਕੋਈ ਐ ਤਾਂ ਹੋ ਗਈ ਨਹੀਂ ਕੋਈ ਕਹਿ ਦਈਏ।
ਯਾਦਗਾਰ ਨਿਸ਼ਾਨੀ ਹੈ ਸ਼ਰਮੇ ਬਾਈ।
ਉਹ ਚੱਕੀ ਇਹਦਾ ਸਲੈਂਸਰ ਜਾ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਟਰੈਕਟਰ। ਯਾਰ ਤੁਸੀਂ ਸਾਨੂੰ ਯਾਦ ਕਰ ਲਿਆ ਕਰੋ ਹਨਾ ਬਾਈ, ਕਿ ਬਾਈ ਟਰੈਕਟਰ ਲੈਤਾ ਬਾਈ ਤੋਂ, ਤੇ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਟਰੈਕਟਰ ਦੇਵਾਂਗੇ। ਤੇ ਆ ਪਿਆ 485। ਆਹ ਆਪਾਂ ਹਰ ਟਰੈਕਟਰ ਦੇ ਨਾਲ ਦਿਆ ਕਰਾਂਗੇ ਛੋਟਾ ਜਿਹਾ। ਆਪਾਂ ਆਰਡਰ ਕਰਤਾ ਬਾਈ, ਮੈਨੂੰ ਹਾਉਲੈਂਡ ਮਿਲੇ ਨਹੀਂ ਹੈਗੇ। ਠੀਕ ਹੈ ਗੱਲ।
ਤਿਆਰ ਹੀ ਹੈ ਨਾ ਬਾਈ।
ਨਹੀਂ, ਅੱਜ ਹਾਉਲੈਂਡ ਆ ਜਾਣਗੇ ਆਪਣੇ ਕੋਲੇ ਨਿੱਕੇ ਨਿੱਕੇ ਜਿਹੇ, ਸਾਰੇ ਤਰ੍ਹਾਂ ਦੇ ਆਪਾਂ ਟਰੈਕਟਰ ਮੰਗਾ ਲਏ, ਇਹ ਆਰਡਰ ਕਰਤਾ ਸੀ ਮੈਂ, ਤੇ ਇਦੂ ਚੰਗੇ ਆਉਣਗੇ, ਉਹ ਯਾਰ ਯਾਦ ਕਰ ਲਿਆ ਕਰਨਗੇ ਬਾਈ ਯਾਰ।
ਠੀਕ ਹੈ ਜੀ। ਗਿਫਟ ਬਹੁਤ ਵਧੀਆ ਬਾਈ ਤੁਹਾਡਾ। ਨਹੀਂ ਪਤਾ ਫਿਰ ਵੀ ਮੰਨ ਲਓ ਤੁਸੀਂ ਕੰਮ ਕਰਦੇ ਹੋ ਜਾਂ ਕੁਝ ਵੀ ਕਰਦੇ ਹੋ ਹਨਾ, ਪਰ ਪਿਆਰ ਤਾਂ ਪਿਆਰ ਹੀ ਹੈ ਹਨਾ ਲੋਕਾਂ ਨਾਲ ਵੀ।
ਇਹ ਆਪਾਂ ਮਨੋਂ ਹੀ ਦੇਣੇ ਆ ਛੋਟੇ ਛੋਟੇ, ਇਦਾਂ ਨਹੀਂ ਹੈਗਾ ਚੱਲਦੇ ਆ ਯਾਰ ਇਹਦੇ।
ਠੀਕ ਹੈ ਗੱਲ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ, GS motors Talwandi Sabo. ਠੀਕ ਹੈ ਬਾਈ, WhatsApp number ਹੈਗਾ 8872945145, ਇਹ ਤੇ ਫੋਨ ਨਹੀਂ ਲੱਗਣਾ ਬਾਈ। ਕਾਲਿੰਗ ਨੰਬਰ ਹੈਗੀ ਆ, ਕਾਲਿੰਗ ਨੰਬਰ ਹੈਗਾ 94788 45145 ਬਾਈ। ਠੀਕ ਹੈ ਜੀ, ਤੇ ਇੰਨਾ ਕੁ ਪਿਆਰ ਦਿਓ ਬਾਈ, ਤੇ ਗੁਰਮੀਤ ਆਪਾਂ ਨੂੰ ਭਾਲਦਾ ਫਿਰ ਕਿ ਜਰਮਾ ਕਿੱਥੇ ਆ, ਜਰਮਾ ਕਿੱਥੇ ਆ।
ਮੈਂ ਤਾਂ ਪਹਿਲਾਂ ਹੀ ਭਾਲਦਾ, ਸਪੈਸ਼ਲ ਪਹਿਲਾਂ ਘਰ ਲੱਭਿਆ ਬਾਈ ਦਾ।
ਠੀਕ ਆ ਬਾਈ, ਕੋਈ ਵੀ ਟਰੈਕਟਰ ਲੈਣਾ ਹੋਵੇ ਐਂ ਧੂੜ ਕੱਢਦੇ ਹੁੰਦੇ ਆਪਾਂ, ਭਾਵੇਂ ਮੇਰਾ ਭਾਵੇਂ ਕਿਸੇ ਦਾ।
ਬਾਕੀ ਅੱਜ ਦੀ ਵੀਡੀਓ ਤੁਸੀਂ ਦੇਖੀ ਆ, ਬਾਈ ਨੇ ਬਿਲਕੁਲ ਰਿਕਾਰਡ ਤੋੜੇ ਆ।
ਯਾਰ ਮੈਂ ਇੱਕ ਗੱਲ ਗੁਰਮੀਤ, ਇੱਕ ਗੱਲ ਸੋਚਦਾ ਹੁੰਦਾ ਮੈਂ, ਹੁਣ ਮੇਰੇ ਗੱਲ ਸੁਣਦਾ, ਮੈਂ ਬਾਈ ਵਾਹਣ ਠੇਕੇ ਤੇ ਦਿੰਦਾ, ਝੂਠ ਨਹੀਂ ਮਾਰਦਾ।
ਠੀਕ
ਯਾਰ ਝੋਨੇ ਹੋਏ ਆ ਬਾਈ ਜ਼ਿਮੀਂਦਾਰਾਂ ਦੇ 60 ਮਣ, 65 ਮਣ, 80 85 ਮਣ ਤੋਂ ਮੇਰੇ ਵਰਗਾ ਕੀ ਸੋਚ ਲੈਂਦਾ ਯਾਰ, ਆਪਣਾ ਵਾਹਣ 75,000 ਨੂੰ ਆ, 80 ਤੋਂ ਤਾਂ ਉੱਤੇ ਲੱਗੂ ਐਤਕੀ। ਯਾਰ ਐਂ ਵੀ ਦੇਖ ਲਓ ਯਾਰ, 85 85 ਮਣ ਦੇ ਝੋਨੇ ਤੋਂ 65 ਮਣ ਝੋਨਾ ਰਹਿ ਗਿਆ।
ਸਹੀ ਗੱਲ ਹੈ।
ਮੈਂ ਸਹੁੰ ਖਾ ਕੇ ਕਹਿੰਦਾ ਇਸ ਗੱਲ ਦੀ, ਇੱਕ ਬੱਚਾ ਮੇਰੇ ਜੱਗੋਂ ਕੱਟਿਆ, ਜਿਹਦੇ ਕੋਲੇ ਮੇਰਾ ਵਾਹਣ ਹੈ ਨਾ ਬਾਈ ਕੋਲੇ, ਚਹਿਲਾਂ ਕੋਲੇ,
ਹਾਂਜੀ,
ਔਨ ਰਿਕਾਰਡਿੰਗ ਕਹਿ ਰਿਹਾ ਗੱਲ, ਮੈਂ 1 ਰੁਪਿਆ ਵੀ ਨਹੀਂ ਵਧਾਉਂਦਾ ਬਾਈ। ਜੇ ਉਹਨੇ ਐ ਕਹਿਤਾ ਨਾ ਬਾਈ ਕਿ ਕੋਈ 1000 2000 ਬਾਈ ਘਟਾ ਦੇ, ਮੈਂ ਘਟਾ ਦੂੰ। ਆਪ ਕਾਮਯਾਬ ਨਾ ਹੋ, ਗਾਂਹ ਨੂੰ ਕਾਮਯਾਬ ਕਰੋ।
ਦੂਜੇ ਨੂੰ ਕੰਮ। ਬਾਕੀ ਬਈ ਤੁਸੀਂ ਪਿਆਰ ਹੀ ਬਹੁਤ ਬਣਾਇਆ ਯਾਰ ਲੋਕਾਂ ਦੇ ਵਿੱਚ। ਹੁਣ ਮੰਨ ਲਓ ਮੈਂ ਤੁਹਾਨੂੰ ਸਪੈਸ਼ਲ ਲੱਭ ਕੇ ਤੁਹਾਡੇ ਕੋਲ।
ਹੁਣ ਬਾਈ ਯਾਰ ਜ਼ਿਮੀਂਦਾਰਾਂ ਕਰਕੇ ਮੈਂ ਵੀਡੀਓ ਬਣਾਉਣਾ, ਜੇ ਬਾਈ ਇਹਨਾਂ ਨੇ ਆਪਾਂ ਠੱਗੀਆਂ ਮਾਰਨ ਲੱਗ ਗਏ ਨਾ ਬਾਈ, ਫਿਰ ਬਾਈ ਆਪਣੇ ਪੱਲੇ ਕੀ ਆ।
ਸਹੀ ਗੱਲ ਹੈ,
ਬਾਈ ਮੈਨੂੰ ਪਤਾ ਪੈਸਾ ਕਿਵੇਂ ਬਣਦਾ। ਜਦੋਂ ਸਪਰੇਅ ਦੀ ਢੋਲੀ ਪਾਉਣੀ ਪੈਂਦੀ ਆ ਝੋਨੇ 'ਚ, ਜਾਂ ਕਣਕ ਦੀਆਂ ਬੱਲੀਆਂ ਜਿਹੀਆਂ ਹੋਣ ਮੂਹਰੇ ਖੜੀਆਂ ਤੇ ਉਹਦੇ ਵਿੱਚ ਦੀ ਟੱਪਣਾ ਹੋਵੇ ਫਿਰ ਢੋਲੀ ਲੈ ਕੇ, ਤੇ ਬਾਈ ਸਾਨੂੰ ਪਤਾ ਫਿਰ ਕਿਵੇਂ ਫਿਰ ਉਸ ਤੋਂ ਬਾਅਦ ਬਾਈ ਹਾਲ ਹੁੰਦਾ।
ਬਹੁਤ ਔਖਾ ਬਈ ਅੱਜ ਦੇ ਟਾਈਮ 'ਚ ਪੈਸਾ ਬਣਾਉਣਾ। ਸਹੀ ਗੱਲ,
ਕਮਾਈ ਬਾਈ ਸਭ ਤੋਂ ਔਖੀ ਜ਼ਿਮੀਂਦਾਰ ਦੀ ਆ। 1 ਰੁਪਿਆ ਜੇ ਜ਼ਿਮੀਂਦਾਰ ਨੇ ਠੱਗੀ ਮਾਰਾਂਗੇ ਨਾ ਬਾਈ, 10 ਰੁਪਏ ਜਾਣਗੇ ਘਰੋਂ।
ਸਹੀ ਗੱਲ ਹੈ ਬਈ।
ਬਾਈ ਜਾਇਜ਼ ਨਫੇ ਨਾਲ ਟਰੈਕਟਰ ਵੇਚਦਾ, ਨਫੇ ਨਾਲ ਵੇਚਦਾ, ਝੂਠ ਝੂਠ ਨਹੀਂ ਮਾਰਦਾ। ਕਿਸੇ ਜੋ 5000 ਬਣਾਉਂਦਾ, ਕਿਸੇ ਜੋ 7 ਬਣਦਾ, ਕਿਸੇ ਜੋ 10 ਬਣਦਾ, ਐ ਨਹੀਂ ਹੈਗਾ ਬਾਈ 50 50,000 ਬਣਾਉਂਗਾ।
ਬਾਹਲੀ ਕਮਾਈ ਤਾਂ ਹੈ ਨਹੀਂ।
ਬਸ ਟਾਈਮ ਪਾਸ ਆ ਆਪਦਾ ਵਧੀਆ ਬਾਈ, ਰੋਟੀ ਪਾਣੀ ਚੱਲਦਾ ਤੁਹਾਡੇ ਸਿਰ ਤੇ ਬਾਈ, ਚੱਲੀ ਇਸ ਲੋਟ ਚੱਲੀ ਆ ਬਾਈ, ਵਧੀਆ ਬਾਈ।
ਹਾਂਜੀ ਹਾਂਜੀ,
ਕਿ ਨਾ ਬਣ ਗਿਆ ਬਸ ਤੁਹਾਡੇ ਨਾਲ ਹੀ ਬਣਿਆ।
ਸਹੀ ਗੱਲ।
ਠੀਕ ਆ, ਵੀਡੀਓ ਨੂੰ ਦੱਬ ਕੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਬਾਈ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗੁਰਮੀਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਬਹੁਤ।